ਸਰ, ਜੇਕਰ ਕੱਲ ਦੀ ਗੱਲ ਕਰ ਲਈਏ ਤਾਂ ਕਿੰਨੀ ਗਿਣਤੀ ਦੇ ਵਿੱਚ ਕੀ ਕੀ ਇੰਤਜ਼ਾਮ?
ਵੇਖੋ, ਜਿੱਦੇ ਅਸੀਂ ਤੀਹ ਤਰੀਕ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ, ਇਹ ਸਵਾਲ ਉਹਦੇ ਵੀ ਉੱਠਿਆ ਸੀ ਸਾਡੇ ਤੇ ਵੀ ਪੰਜਾਬ ਬੰਦ ਹੋ ਜਾਊਗਾ। ਅਸੀਂ ਕਿਹਾ ਵੀ ਮੁਕੰਮਲ ਹੋ ਜਾਊਗਾ। ਡੱਲੇਵਾਲ ਸਾਹਿਬ ਨਾਲ ਲੋਕਾਂ ਦੀਆਂ ਭਾਵਨਾ ਜੁੜੀਆਂ, ਵਿਸ਼ਵਾਸ ਜਿੱਤਿਆ ਲੋਕਾਂ ਦਾ ਡੱਲੇਵਾਲ ਨੇ। ਇਹ ਕੱਲ ਦਾ ਪ੍ਰੋਗਰਾਮ ਰੱਖਿਆ ਹੋਇਆ, ਇਹਦੇ ਵਿੱਚ ਗਿਣਤੀ ਮਿੰਤੀ ਦਾ ਕੋਈ ਹਿਸਾਬ ਨਹੀਂ ਰਹਿਣਾ। ਬਸ ਇਹ ਜ਼ਰੂਰ ਰਹਿਣਾ ਕਿ ਲੋਕ ਅੱਧੇ ਵਾਪਸ ਮੁੜਨਗੇ।
ਖਨੌਰੀ ਦੇ ਵਿੱਚ ਇੱਕ ਮਹਾ ਪੰਚਾਇਤ ਹੋਣ ਜਾ ਰਹੀ ਆ, ਪਰ ਉਸ ਤੋਂ ਪਹਿਲਾਂ ਜੇਕਰ ਤਿਆਰੀਆਂ ਦੀ ਗੱਲ ਕਰ ਲਈਏ ਤਾਂ ਤਿਆਰੀਆਂ ਮੁਕੰਮਲ ਤੌਰ ਤੇ ਨਜ਼ਰ ਆ ਰਹੀਆਂ ਨੇ, ਪਰ ਉੱਥੇ ਜਿੱਥੇ ਗਿਣਤੀ ਦੀ ਗੱਲ ਕਰ ਲਈਏ ਕੀ ਕੀ ਇੰਤਜ਼ਾਮ ਨੇ, ਇਹ ਜਾਣਨ ਦੇ ਲਈ ਸਾਡੇ ਨਾਲ ਕਿਸਾਨ ਨੇਤਾ ਕਾਕਾ ਸਿੰਘ ਕੋਟਲਾ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਸਰ, ਜੇਕਰ ਕੱਲ ਦੀ ਗੱਲ ਕਰ ਲਈਏ ਤਾਂ ਕਿੰਨੀ ਗਿਣਤੀ ਦੇ ਵਿੱਚ ਕੀ ਕੀ ਇੰਤਜ਼ਾਮ?
ਵੇਖੋ, ਜਿੱਦੇ ਅਸੀਂ ਤੀਹ ਤਰੀਕ ਦਾ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ, ਇਹ ਸਵਾਲ ਉਹਦੇ ਵੀ ਉੱਠਿਆ ਸੀ ਸਾਡੇ ਤੇ ਵੀ ਪੰਜਾਬ ਬੰਦ ਹੋ ਜਾਊਗਾ। ਅਸੀਂ ਕਿਹਾ ਵੀ ਮੁਕੰਮਲ ਹੋ ਜਾਊਗਾ। ਡੱਲੇਵਾਲ ਸਾਹਿਬ ਨਾਲ ਲੋਕਾਂ ਦੀਆਂ ਭਾਵਨਾ ਜੁੜੀਆਂ, ਵਿਸ਼ਵਾਸ ਜਿੱਤਿਆ ਲੋਕਾਂ ਦਾ ਡੱਲੇਵਾਲ ਨੇ, ਤਾਂ ਲੋਕਾਂ ਨੂੰ ਵੀ ਵਿਸ਼ਵਾਸ ਹੈ ਕਿ ਲੀਡਰ ਪੂਰਾ ਉਤਰੂਗਾ। ਤਾਂ ਉਹ ਜਦੋਂ ਮਰ ਵਰਤੇ ਬੈਠੇ ਨੇ, ਅੱਜ ਉਨਤਾਲੀ ਦਿਨ ਹੋ ਗਏ ਆ, ਤਾਂ ਉਹਨਾਂ ਨੇ ਇੱਕ ਅਪੀਲ ਕੀਤੀ ਡੱਲੇਵਾਲ ਸਾਹਿਬ ਨੇ, ਹੁਣ ਵੀ ਆਪਣੇ ਪੇਜ ਤੋਂ ਪਾਈ ਹੈ ਕਿ ਤੁਸੀਂ ਮੈਨੂੰ ਕਿਹਾ ਉਹਨੇ ਵੀ ਯਾਰ ਕਿੰਨੇ ਕੁ ਤੁਸੀਂ ਲੋਕਾਂ ਨੂੰ ਮਿਲਾ ਦਿਓਗੇ, ਵੱਧ ਤੋਂ ਵੱਧ ਮੈਂ ਜੇ ਚਾਲੀ ਪੰਜਾਹ ਦਿਨ ਜਿਉਂਦਾ ਰਿਹਾ ਤਾਂ ਪੰਜ ਹਜ਼ਾਰ ਬੰਦਾ ਨਹੀਂ ਮਿਲ ਸਕਦਾ। ਪਰ ਮੈਂ ਪੂਰੇ ਦੇਸ਼ ਲਈ ਕੰਮ ਕੀਤਾ, ਪੂਰੇ ਸਟੇਟਾਂ 'ਚ ਗਿਆ, ਪੂਰੇ ਕਿਸਾਨਾਂ ਲਈ ਜਿਹੜੀ ਲੜਾਈ ਹੈ, ਕਿਸਾਨਾਂ ਨੂੰ ਐਮ ਐਸ ਪੀ ਗਰੰਟੀ ਕਾਨੂੰਨ ਬਣਾਉਣਾ, ਤਾਂ ਫਿਰ ਪ੍ਰੋਗਰਾਮ ਰੱਖੋ। ਇਹ ਕੱਲ੍ਹ ਦਾ ਪ੍ਰੋਗਰਾਮ ਰੱਖਿਆ ਹੋਇਆ, ਇਹਦੇ ਵਿੱਚ ਗਿਣਤੀ ਮਿੰਤੀ ਦਾ ਕੋਈ ਹਿਸਾਬ ਨਹੀਂ ਰਹਿਣਾ। ਬਸ ਇਹ ਜ਼ਰੂਰ ਰਹਿਣਾ ਕਿ ਲੋਕ ਅੱਧੇ ਵਾਪਸ ਮੁੜਨਗੇ, ਉਹਨਾਂ ਨੂੰ ਬੈਠਣ ਨੂੰ ਖੜਨ ਨੂੰ ਥਾਂ ਨਹੀਂ ਮਿਲਣਾ। ਇੰਨੀ ਗਿਣਤੀ ਲੱਖਾਂ ਵੀ ਜੇ ਕਹਿ ਦਈਏ ਥੋੜਾ, ਤਾਂ ਤੁਸੀਂ ਆਪ ਹੀ ਵੇਖੋਗੇ ਆਪਦੇ ਕੈਮਰੇ 'ਚ, ਤੁਸੀਂ ਕਵਰੇਜ ਕਰੋਗੇ, ਇਤਿਹਾਸਕ ਇਕੱਠ ਹੋਊਗਾ। ਇੰਨਾ ਕਦੇ ਕਿਸਾਨਾਂ ਦਾ ਕਦੇ ਇਕੱਠ ਨਹੀਂ ਦੇਖਿਆ। ਇਹ ਹੋਊ
ਪ੍ਰਧਾਨ ਜੀ, ਦੱਸਿਆ ਯਾਰ ਕਿ ਕਈ ਕਿਲੋਮੀਟਰ ਤੱਕ ਦਾ ਜੋ ਇੰਤਜ਼ਾਮ ਕਰ ਦਿੱਤਾ ਗਿਆ, ਤਕਰੀਬਨ ਚਾਰ ਕਿਲੋਮੀਟਰ ਦਾ ਦੱਸਿਆ ਜਾ ਰਿਹਾ ਕਿ ਜੋ ਇੰਤਜ਼ਾਮ ਆ ਪਬਲਿਕ ਦੇ ਬੈਠਣ ਦੇ ਲਈ ਕਰ ਦਿੱਤਾ।
ਬਸ ਸੜਕ ਹੀ ਹੈ, ਕੁਛ ਕਿਸਾਨ ਗਾਹਾਂ ਲੰਘ ਜਾਣਗੇ, ਮੂਹਰੇ ਭਰਿਆ ਹੋਊਗਾ, ਕੁਛ ਇੱਧਰ ਭੱਜਿਆ ਹੋਊ। ਦਾਣਾ ਮੰਡੀ ਆ ਜਿਹੜੀ, ਦਾਣਾ ਮੰਡੀ ਭਰੀ ਹੋਊਗੀ, ਜਿਹੜੇ ਸੈਲਰ ਆ ਉਹ ਭਰੇ ਹੋਣਗੇ। ਪਾਤੜਾਂ ਤੱਕ ਮੇਰੀ ਗਰੰਟੀ ਹੈ ਕਿ ਸਾਰਾ ਸੜਕਾਂ ਜਾਮ ਹੋਣਗੀਆਂ, ਭਰੀਆਂ ਹੋਣਗੀਆਂ।
ਇੰਤਜ਼ਾਮਾਂ ਦੀ ਗੱਲ ਕਰ ਲੈਂਦੇ ਆ, ਅਸੀਂ ਵੇਖ ਵੀ ਰਹੇ ਹਾਂ ਕਿ ਜੇਕਰ ਸਪੀਕਰਾਂ ਦੀ ਗੱਲ ਕਰ ਲਈਏ ਤਾਂ ਚੱਪੇ ਚੱਪੇ ਦੇ ਉੱਤੇ ਸਪੀਕਰ ਨਜ਼ਰ ਆਉਂਦੇ ਨੇ। ਜਦੋਂ ਐਡਾ ਵੱਡਾ ਇਕੱਠ ਹੋਊਗਾ ਤਾਂ ਲੰਗਰਾਂ ਦੀ ਵਿਵਸਥਾ ਵੀ ਵੱਧ ਜਾਣੀ ਹੈ।
ਲੰਗਰਾਂ ਦਾ ਪ੍ਰਬੰਧ ਆਪਣਾ ਇੱਥੋਂ ਨਾਲ ਇੱਕ ਲਾਈਨ ਹੋਊਗੀ ਟਰੈ ਟਰਾਲੀਆਂ ਦੀ, ਉਹ ਸਾਡੇ ਵਰੰਟੀਅਰ ਹੀ ਉਹ 'ਚ ਖੜ ਕੇ ਪ੍ਰਸ਼ਾਦਾ ਦੇਣਗੇ, ਉੱਤੇ ਸਬਜ਼ੀ ਪਾ ਦੇਣਗੇ। ਸੋ ਨਾਲ ਹੀ ਪਾਣੀ ਵਾਲਾ ਖੜਾ ਨਾ, ਉਦੋਂ ਨਾਲ ਹੀ ਚਾਹ ਵਾਲਾ ਹੋਣਾ। ਤੁਰਦੇ ਆਉਂਦਿਆਂ ਨੂੰ ਹੀ ਸਾਰਾ ਜਿਹੜਾ ਪ੍ਰਸ਼ਾਦਾ ਛਕ ਛਕ ਇੱਥੇ ਬੈਠ ਜਾਣਾ। ਇੱਥੋਂ ਮੈਟ ਵਛ ਕੇ ਧੁਰ ਤੇ ਇੱਕ ਮੈਟ ਆ ਜਿਹੜੇ ਪਿੱਛੇ ਨੂੰ ਵਿਛਾਉਂਦੇ ਤੁਰੇ ਜਾਣੇ ਆ। ਇਹ ਨਾਲ ਸਾਈਡਾਂ ਤੇ ਲੰਗਰ ਪਾਣੀ ਦਾ ਪ੍ਰਬੰਧ ਹੋਊਗਾ।
ਯਾਨੀ ਕਿ ਲੰਗਰ ਦੀ ਵਿਵਸਥਾ ਇਸ ਤਰ੍ਹਾਂ ਕੀਤੀ ਹੈ ਕਿ ਜੇਕਰ ਕਿਸੇ ਨੂੰ ਭੁੱਖ ਲੱਗੀ ਹੈ ਤਾਂ ਉੱਠ ਕੇ ਜਾਣ ਦੀ ਨੌਬਤ ਨਾ ਆਏ।
ਮੈਂ ਕਹਿੰਦਾ ਵੀ ਉੱਠੇ ਨਹੀਂ ਜਾਣਾ, ਬੈਠਿਆਂ ਨੂੰ ਸਭ ਕੁਝ ਮਿਲੂਗਾ।
ਇੰਨੇ ਗੁਰੂ ਘਰਾਂ ਦਾ ਸਾਨੂੰ ਫੋਨ ਆ ਗਿਆ, ਮਸਤੂਆਣਾ, ਪਟਿਆਲਾ, ਧਮਤਾਨ ਸਾਹਿਬ, ਹੋਰ ਬਹੁਤ ਗੁਰੂ ਘਰ ਨੇ ਜਿੱਥੋਂ ਲੰਗਰ ਦਾ ਪ੍ਰਬੰਧ ਕਰਿਆ। ਇੱਥੇ ਸਾਡੇ ਵੀ ਲੰਗਰ ਚੱਲਣਗੇ, ਤਾਂ ਪੂਰਾ ਪ੍ਰਬੰਧ ਕਰਕੇ ਕਿਸੇ ਚੀਜ਼ ਦੀ ਤੋੜ ਨਹੀਂ ਆਊਗੀ ਕਿਸਾਨਾਂ ਨੂੰ। ਸਿਰਫ ਡੱਲੇਵਾਲ ਸਾਹਿਬ ਦੀ ਇੱਕ ਬੇਨਤੀ ਨੂੰ ਪ੍ਰਵਾਨ ਕਰ ਲੈਣ ਕਿ ਡੱਲੇਵਾਲ ਸਾਹਿਬ ਕਹਿੰਦਾ ਵੀ ਤੁਸੀਂ ਆਓ, ਮੈਂ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ, ਤਾਂ ਉਹ ਲਾਜ਼ਮੀ ਮੈਨੂੰ ਇਹ ਲੱਗਦਾ ਕਿ ਉੱਥੋਂ ਤੱਕ ਨਿਗਾਹ ਆਪਣੀ ਵੀ ਨਹੀਂ ਜਾਣੀ, ਡੱਲੇਵਾਲ ਦੀ ਵੀ ਨਹੀਂ ਜਾਣੀ, ਤੁਹਾਡੇ ਕੈਮਰੇ ਦੀ ਵੀ ਨਹੀਂ ਜਾਣੀ। ਟੀਮਾਂ ਦੂਰੀਆਂ ਮੰਗਾ ਲਓ, ਤੀਰੀਆਂ। ਤੁਸੀਂ ਇੱਕ ਮੇਰੀ ਬੇਨਤੀ ਹੈ, ਜਿੰਨੇ ਵੀ ਆਪਾਂ ਜੁੜੇ ਹੋਏ ਆ ਉੱਥੇ, ਤੀਰੀਆਂ ਚੌਰੀਆਂ ਟੀਮਾਂ ਬਣਾ ਲਓ, ਇੱਕ ਪਿੱਛੇ ਕਵਰ ਕਰੀਏ, ਇੱਕ ਪਿੱਛੇ ਬਣਾ ਲੇ, ਤਾਂ ਉਹ ਸਾਰਾ ਕੁਝ ਇੱਕ ਇਤਿਹਾਸਕ ਬਹੁਤ ਵੱਡਾ ਇਕੱਠ ਹੋਊਗਾ।
ਕੀ ਜਗਜੀਤ ਸਿੰਘ ਡੱਲੇਵਾਲ ਇਸ ਸਟੇਜ ਤੇ ਆਉਣਗੇ, ਲੋਕਾਂ ਦੇ ਰੂਬਰੂ ਹੋਣਗੇ?
ਵੇਖੋ, ਪ੍ਰੋਗਰਾਮ ਹੀ ਡੱਲੇਵਾਲ ਸਾਹਿਬ ਨੇ ਰਖਾਇਆ, ਇਸੇ ਕਰਕੇ ਤਾਂ ਸਾਡੀ ਸਿਰਦਰਦੀ ਹੋ ਗਈ ਵੀ ਕਿਸੇ ਗੱਲ ਦੀ ਘਾਟ ਨਾ ਆਵੇ। ਉਹਨੇ ਇੱਕ ਗੱਲ ਕਹਿ ਦੇਣੀ ਵੀ ਤੁਸੀਂ ਕਰਿਆ ਕੀ, ਸਾਰੇ ਆਗੂ ਤੂੰ ਦੇਖ ਰਿਹਾ ਭੱਜੇ ਫਿਰਦੇ ਆ, ਸਾਰਿਆਂ ਦੀ ਸਿਰਦਰਦੀ ਬਣੀ ਹੋਈ ਆ ਵੀ ਕੋਈ ਕਮਜ਼ੋਰੀ ਨਾ ਰਹਿ ਜੇ, ਕਿਸੇ ਗੱਲ ਦੀ ਘਾਟ ਨਾ ਰਹਿ ਜੇ। ਮੈਨੂੰ ਲੱਗਦਾ ਪ੍ਰਮਾਤਮਾ ਸਾਥ ਦੇਊਗਾ, ਘਾਟ ਨਹੀਂ ਆਊਗੀ, ਤਾਂ ਲੋਕਾਂ ਦਾ ਇੱਕ ਹੜ੍ਹ ਆਊਗਾ। ਹੜ੍ਹ ਦੇ ਵਿੱਚ ਜਿਹੜੀ ਡੱਲੇਵਾਲ ਸਾਹਿਬ ਨੂੰ ਜਿਹੜੀ ਤਾਕਤ ਮਿਲਣੀ ਹੈ, ਉਹ ਕੱਲ੍ਹ ਨੂੰ ਉਹਨੂੰ ਲਾਜ਼ਮੀ ਮਿਲੂਗੀ, ਜਿਹੜੀ ਉਹਦੇ ਚਾਲੀ ਦਿਨਾਂ ਦੀ ਭਗਤੀ ਤੇ ਜਿਹੜੀਆਂ ਮੰਗਾਂ ਤੇ ਉਹ ਲੜ ਰਿਹਾ। ਤਾਂ ਲਾਜ਼ਮੀ ਇੱਕ ਸਰਕਾਰ ਨੂੰ ਸੁਨੇਹਾ ਵੀ ਜਾਊਗਾ ਵੀ ਹੋਰ ਨਾ ਪਰਖ। ਹੁਣ ਅਖੀਰ ਇੱਥੇ ਗੱਲ ਆ ਗਈ ਕਿ ਐਮਐਸਪੀ ਗਰੰਟੀ ਕਾਨੂੰਨ ਡੱਲੇਵਾਲ ਸਾਹਿਬ ਦੇ ਜਿਉਂਦੇ ਬਣਾਉਣਾ ਹੈ ਕਿ ਉਹ ਤੋਂ ਮਰੇ ਤੋਂ ਬਣਾਉਣਾ, ਇਹ ਹੁਣ ਸਰਕਾਰ ਫੈਸਲਾ ਕਰ ਲੇ।
ਜੀ ਬਿਲਕੁਲ, ਇਹ ਸੀ ਕਾਕਾ ਸਿੰਘ ਕੋਟਲਾ ਜੋ ਕਿਸਾਨ ਨੇਤਾ ਸੀ, ਜਿਨ੍ਹਾਂ ਨੇ ਆਖਿਆ ਕਿ ਕੱਲ੍ਹ ਦੀ ਤਿਆਰੀ ਮੁਕੰਮਲ ਹੋ ਚੁੱਕੀ ਆ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇਹ ਪੰਜਾਬ ਭਰ ਚੋਂ ਇੱਥੇ ਲੋਕ ਪਹੁੰਚਣ ਵਾਲੇ ਨੇ। ਪਰ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਕਰ ਲੰਗਰ ਚਾਹ ਪਾਣੀ ਦੀ ਵਿਵਸਥਾ ਦੀ ਗੱਲ ਕਰ ਲਈਏ ਤਾਂ ਦੋਨੇ ਪਾਸੇ ਸੜਕਾਂ ਭਰੀਆਂ ਹੋਣਗੀਆਂ, ਤਾਂ ਦੋਨੇ ਪਾਸੇ ਸੜਕਾਂ ਦੇ ਜੋ ਟਰੈਕਟਰ ਟਰਾਲੀਆਂ ਲੱਗੀਆਂ ਹੋਣਗੀਆਂ ਉਹਨਾਂ ਦੇ ਵਿੱਚ ਲੰਗਰ ਦੀ ਵਿਵਸਥਾ ਹੋਊਗੀ, ਕਿਸੇ ਨੂੰ ਉੱਠਣ ਦੀ ਲੋੜ ਨਹੀਂ, ਬੈਠੇ ਬਿਠਾਇਆਂ ਨੂੰ ਚਾਹ ਪਾਣੀ ਲੰਗਰ ਛਕਾਇਆ ਜਾਊਗਾ। ਪਰ ਉੱਥੇ ਹੀ ਉਹਨਾਂ ਨੇ ਕਿਹਾ ਕਿ ਜਿੱਥੇ ਤੱਕ ਕੈਮਰੇ ਦੀ ਨਿਗਾਹ ਜਾਂਦੀ ਹੈ ਜਾਂ ਇਨਸਾਨ ਦੀ ਨਿਗਾਹ ਜਾਂਦੀ ਆ, ਪਰ ਉੱਥੇ ਤੱਕ ਪਹੁੰਚਣੀ ਨਹੀਂ, ਕਿਉਂਕਿ ਇਕੱਠ ਇਤਿਹਾਸਕ ਇਕੱਠ ਹੋਣ ਵਾਲਾ ਮਹਾ ਪੰਚਾਇਤ ਕੱਲ੍ਹ ਨੂੰ ਚਾਰ ਜਨਵਰੀ ਨੂੰ ਖਨੌਰੀ ਵਿਖੇ ਹੋਵੇਗੀ। ਕੈਮਰਾਮੈਨ ਪ੍ਰਦੀਪ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha TV, Khanauri border, Sangrur.